ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਨਗ ਸੇਲ ਲੈ ਕੇ ਆਏ ਜੀ। ਮੱਝ ਆ ਬਈ ਤਾਜੀ ਸੂਈ ਵੀ, ਇੱਕ ਬਈ ਗਾਂ ਗੀ ਤਾਜੀ ਸੂਈ ਵੀ, ਇੱਕ ਗਾਂ ਤੋਕੜ ਗੱਬਣ, ਬਾਕੀ ਬਈ ਗੱਬਣ ਵੱਛੀਆਂ ਨੇ। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਥ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਭਗਤਾ 4 ਕਿਲੋਮੀਟਰ, ਬਾਜਾਖਾਨਾ 8 ਕਿਲੋਮੀਟਰ ਆ ਤੇ ਮੋਗਾ ਬਠਿੰਡਾ ਆਪਾਂ ਨੂੰ ਬਾਈ 45 45 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ।
78142 20345।
ਠੀਕ ਹੈ ਵੀਰੇ। ਵੀਰੇ ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂਈ ਆ?
ਸੂਆ ਬਾਈ ਓਰੀਜਨਲ ਦੂਜਾ ਸੂਈ ਆ। ਪਿਓਰ ਹਰਿਆਣਾ ਦੀ ਜੀਨ ਦੀ ਝੋਟੀ ਆ।
ਠੀਕ ਆ।
ਸੂਈ ਨੂੰ ਅੱਜ ਨੌਵਾਂ ਦਿਨ ਆ ਬਾਈ।
ਨੌਵਾਂ ਦਿਨ।
ਹਾਂ ਬਾਈ।
ਬੱਚਾ ਕੀ ਦੇਤਾ?
ਕੱਟੀ ਆ ਬਾਈ ਮਗਰ।
ਬੱਚਾ ਖੜਾ ਬਈ, ਕੱਟੀ ਆ, ਕੱਟੀ ਬਹੁਤ ਚੰਗੀ ਦਿੱਤੀ ਹੈ ਹਨਾ।
ਕੱਟੀ ਬਾਈ ਬਾਹੂਬਲੀ ਦੀ ਆ।
ਓਕੇ, ਬਾਹੂਬਲੀ ਸੀਮਨ ਦੀ ਦੱਸਿਆ ਬਾਈ ਨੇ। ਕੁਆਲਿਟੀ ਚੈੱਕ ਕਰ ਲਓ ਕੱਟੀ ਦੀ, ਬਹੁਤ ਚੰਗੀ ਆ। ਖੈਰ ਮੱਝ ਵੀ ਬਾਈ ਚੰਗੀ ਆ, ਫੇਸ ਬੜਾ ਚੰਗਾ, ਸਿੰਗ ਬਹੁਤ ਚੰਗਾ, ਪਤਲੇ ਸਿੰਗ ਦੀ ਆ, ਦੁੱਧ ਵਾਲੀ ਹੈਗੀ ਬਾਈ। ਤੇ ਬਾਕੀ ਬਾਈ ਨੇ ਦੱਸਿਆ ਹਰਿਆਣੇ ਦੀ ਆ ਬਾਈ। ਤੋਰਾ ਤਾਰਾ ਦੇਖੋ ਤੇ ਰਾਜੀ ਰੂਜੀ ਫੁੱਲ, ਚੌੜੀ ਚੂੜੀ ਫੁੱਲ ਆ ਬਾਈ ਪਿੱਛੇ ਤੋਂ। ਚਵਾਈ ਕਿਵੇਂ ਆ ਕੁਲਵੀਰ?
ਚਵਾਈ ਬਾਈ ਇੱਕ ਨੰਬਰ ਆ, ਗਾਂਗਾਂ ਵਾਂਗੂ ਲੇਵਾ ਇਹਦਾ ਫਿਕਸ ਆ।
ਠੀਕ ਆ।
ਦੁੱਧ ਜਿੱਦਣ ਆਪਾਂ ਹਰਿਆਣੇ ਚੋਂ ਚੋ ਕੇ ਲਿਆਂਦੀ ਹੈ ਨਾ, 14 ਲੀਟਰ ਸੀ ਸਹੀ ਮੈਨ ਵਾਲਾ ਬਾਈ। ਪਰ ਆਪਣੇ ਕੋਲ ਆ ਕੇ ਇੱਕ ਤਾਂ ਰਾਹ ਦਾ ਕਰ ਗਈ ਥੋੜਾ ਜਿਹਾ, ਇੱਕ ਆ ਕੇ ਪੱਠੇ ਦਸੇ ਖੁੱਲ ਗਏ ਨੇ, ਚੱਕੇ ਨਹੀਂ।
ਠੀਕ ਆ।
ਪਿਓਰ ਜੈਡ ਬਲੈਕ ਆ, ਕਿਸੇ ਪਾਸੇ ਵੀ ਬਾਈ ਇੱਕ ਵੀ ਵਾਲ ਚਿੱਟਾ ਨਹੀਂ।
ਇੱਕ ਵੀ ਵਾਲ ਚਿੱਟਾ ਨਹੀਂ।
ਪੂਛ ਵੀ ਪੂਰੀ ਜੈਡ ਬਲੈਕ ਆ ਤੇ ਪਿੰਡੇ ਦੇ ਇੱਕ ਵੀ ਵਾਲ ਨਹੀਂ ਚਿੱਟਾ।
ਠੀਕ ਆ।
ਹਾਂਜੀ।
ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ, ਰਾਜੀ ਫੁੱਲ ਆ, ਸਮੀ ਪਲੀ ਆ ਬਾਈ, ਸੂਈ ਸਵਾਈ ਆ, ਬੱਚਾ ਮਗਰ ਕੱਟੀ ਆ, ਕੱਟੀ ਵੀ ਚੰਗੇ ਸੀਮਨ ਦੀ ਆ। ਫਿਰ ਮੱਝ ਬਹੁਤ ਚੰਗੀ ਆ, ਥਣ ਨੇੜ ਤੋਂ ਦਿਖਾਵਾਂਗੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਚਵਾਈ ਚੁਵੀ ਬਾਈ ਕਹਿੰਦਾ ਨੰਬਰ 1 ਆ। ਫਿਕਸ ਜੀ ਅਡਰ ਦੀ ਆ, ਅਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ। ਬਹੁਤ ਸੋਹਣਾ ਕਰਮਾਂ ਦਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਮੁੱਲ ਬਾਈ ਇਹਦਾ ਜਮਾਂ ਲੈਣ ਦੇਣ 1 ਲੱਖ ਮੁੱਲ ਦਾ 32,000 ਰੁਪਇਆ ਕਰਦੇ ਆ।
ਠੀਕ ਆ।
ਪਰ 1.25 ਲੱਖ ਦੀ ਬਾਈ ਝੋਟੀ ਦੇਣੀ ਹੈ।
1,32,000 ਰੁਪਇਆ ਮੁੱਲ ਆ, 1.25 ਲੱਖ ਦੀ ਬਾਈ ਕਹਿੰਦਾ, ਜਾਣੀ ਕਿ 1,25,000 ਦੀ ਹੈ ਨਾ।
1.25 ਦੇਣੀ, ਇੱਕ ਗੇੜਾ ਹੋਰ ਕਢਾ ਨੇ ਇਹਦਾ। ਬਾਕੀ ਨਸਲ ਬਰੀਡ ਵਾਲੇ ਪਾਸੋਂ ਕਿਸੇ ਪਾਸੋਂ ਨਹੀਂ ਕਮੀ ਬਾਈ।
ਸਹੀ ਗੱਲ ਆ ਬਾਈ।
ਆਪਾਂ ਵੀ ਸ਼ੌਕ ਵਜੋਂ ਮੈਂਹ ਲੈਨੇ ਆ, ਉਹ ਤਾਂ ਆਪਣਾ ਕੰਮ ਜ਼ਿਆਦਾ ਗਾਂ ਦਾ ਹੀ ਆ।
ਸਹੀ ਗੱਲ ਆ। ਸਮੀ ਪਲੀ ਫੁੱਲ ਆ, ਵੱਡੀ ਗੱਲ, ਬਾਕੀ ਚੰਗੇ ਦੁੱਧ ਤੇ ਆ। ਹੁਣ ਕਿੰਨਾ ਦੁੱਧ ਦੱਸਿਆ ਬਾਈ ਨੇ?
ਕਿਵੇਂ ਬਾਈ?
ਹੁਣ ਦੁੱਧ ਕਿੰਨਾ ਗਾ?
ਹੁਣ ਬਾਈ ਦੁੱਧ ਸਹੀ 12 ਲੀਟਰ ਮੈਨ ਵਾਲਾ।
12।
ਭਲਾ ਕੋਈ ਵਾਲਾ ਤਿੰਨ ਡੰਗ ਚੋ ਕੇ ਲੈ ਜੇ, ਕਰ 14 ਹੀ ਜਾਊਗੀ, ਪਰ ਦੋ ਦਿਨ ਜਦੋਂ ਜੀ ਲੱਗ ਗਿਆ ਨਾ, ਝੋਟੀ ਦਾ ਕਰ ਇਹਨੇ 14 ਕਿਲੋ ਹੀ ਜਾਣਾ।
ਠੀਕ ਆ।
ਪਰ ਹੁਣ ਜਮਾ ਮੈਨ ਵਾਲਾ ਭਲਾ ਅਗਲਾ ਤਿੰਨ ਡੰਗ ਚੋਲੇ।
ਠੀਕ ਆ।
ਸਹੀ 12 ਲੀਟਰ।
12 ਲੀਟਰ ਸਹੀ ਦੁੱਧ ਬਾਈ ਤਿਆਰ ਆ। ਤੇ ਥਣ ਬੜਾ ਕਮਾਲ ਦਾ ਲੱਗਿਆ, ਵਿੱਥੀ ਬੁੱਥੀ ਫੁੱਲ ਆ ਥਣਾਂ 'ਚ, ਗੈਪ ਦੇਖੋ ਥਣਾਂ ਦਾ, ਕਿਆ ਬਾਤ ਆ ਬਾਈ। ਪੂਰੀ ਵਿੱਥੀ ਤੇ ਥਣ ਲੱਗਿਆ, ਮੁੱਠੀ ਵਾਲਾ ਥਣ।
ਬਾਕੀ ਵੀ ਤਾਂ ਪੁੜਾ ਚੈੱਕ ਕਰਾਓ, ਪੁੜਾ ਦੇਖੋ ਕਿੰਨਾ ਝੋਟੀ ਦਾ ਚੰਗਾ ਹੈਗਾ।
ਚੌੜੀ ਚੂੜੀ ਬਹੁਤ ਆ ਹਨਾ।
ਹਾਂ, ਚੌੜੀ ਬਹੁਤ ਆ ਜੀ।
ਬਾਤ ਆ ਬਾਈ।
ਮੁੱਲ ਵੀ ਜਾਇਜ਼ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 2 ਨੰਬਰ ਤੇ ਵੱਛੀ ਇਹੀ ਪਰ।
ਹਾਂ ਬਾਈ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਬਾਈ ਇਹਦੀ ਹੋਊਗੀ 14-15 ਮਹੀਨੇ।
ਠੀਕ ਆ।
ਪਿਓਰ ਖੀਰੀ ਆ।
ਪਿਓਰ ਖੀਰੀ।
ਹਾਂ, ਬਾਕੀ ਦੰਦੋਂ ਆਪਾਂ ਚੈੱਕ ਵੀ ਕਰਾ ਦਿੰਦੇ ਆ।
ਦੰਦ ਆ ਜਿਹੜੇ ਚੈੱਕ ਕਰਵਾ ਦਿੰਦੇ ਆ, ਦੰਦਾਂ 'ਚ ਬਿਲਕੁਲ ਖੀਰੀ ਆ। ਓਕੇ। ਕਿਹੜੇ ਟੀਕੇ ਦੀ ਆ ਭਰਾ?
ਕਿਵੇਂ ਬਾਈ?
ਕਿਹੜੇ ਟੀਕੇ ਦੀ ਆ?
ਟੀਕੇ ਦਾ ਨਹੀਂ ਵੀਰੇ ਆਪਾਂ ਨੂੰ ਪਤਾ, ਐਵੇਂ ਝੂਠ ਮਾਰਨ ਨੂੰ ਆਪਾਂ ਮਾਰੀਏ ਕਿ। ਤੇ ਪਿਓਰ ਖੀਰੀ ਬੱਚੀ ਆ, ਬੱਚਾ ਹੈਗਾ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ।
ਲੈ ਬਾਈ, ਕੀ ਬਾਤ ਆ, ਕੱਲਾ ਕੱਲਾ ਥਣ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪੂਰੀ ਵਿੱਥੀ ਤੇ ਥਣ ਲੱਗਿਆ, ਕੱਦ ਵੱਡ ਚੰਗਾ, ਚੰਗੀ ਆ, ਸਮੀ ਪਲੀ ਆ, ਟੀਕੇ ਦੇ ਤਕਰੀਬਨ ਕਾਬਲ ਆ।
ਹਾਂ ਹਾਂ ਬਾਈ, ਬਸ ਕੋਈ।
ਟੀਕੇ ਦੇ ਬਿਲਕੁਲ ਕਾਬਲ ਆ। ਤੋਰਾ ਤਾਰਾ ਦੇਖੋ ਕਮਾਲ ਦਾ, ਥਣ ਝੋਲੀ ਚੰਗੀ ਆ ਤੇ ਦੰਦਾਂ 'ਚ ਖੀਰੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਾਈ ਬਹੁਤ ਆ, ਸਮੀ ਪਲੀ ਤੇ ਚਮਕ ਚਮਕ ਫੁੱਲ ਆ ਬਾਈ ਵੱਛੀ। ਕੀ ਮੁੱਲ ਆ ਵੀਰੇ ਜਾਇਜ਼ ਜਾਇਜ਼?
ਮੁੱਲ ਬਾਈ 17,000 ਰੁਪਿਆ।
ਠੀਕ ਆ।
15,000 ਦੀ ਵੱਛੀ ਦੇਣੀ ਆ, 2000 ਰੁਪਏ ਦੀ ਭਰਾ ਛੋੜ ਆ ਇਹ ਚੋਂ।
ਠੀਕ ਆ, 17,000 ਰੁਪਿਆ ਮੁੱਲ ਆ, 15,000 ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ, 2000।
ਐਵੇਂ ਆਪਾਂ ਬਾਹਲਾ 20 22 ਕਰਕੇ ਪੰਜ ਘਟ ਗਏ, ਉਹਦਾ ਕੋਈ ਫਾਇਦਾ ਨਹੀਂ ਮਗਰੋਂ।
ਸਹੀ ਆ ਬਾਈ।
17,000 ਰੁਪਿਆ, 15,000 ਦੀ ਵੱਛੀ ਦਵਾਂਗੇ। ਬਾਕੀ ਚਮਕ ਧਮਕ ਵਾਲੀ ਆ, ਵੇਟ ਪੂਰਾ ਫੁੱਲ ਆ ਬਾਈ, ਟੀਕਾ ਲੈ ਲੂਗੀ।
ਟੀਕਾ ਲੈ ਲੂ। ਠੀਕ ਆ ਭਰਾ। ਅੱਗੇ ਵੀਰੇ 3 ਨੰਬਰ ਗੱਭਣ ਵੱਛੀ।
ਗੱਭਣ ਆ ਬਾਈ, 50 ਦਿਨਾਂ ਦੀ ਚੈੱਕ ਪਾਸ ਆ। ਆਪਾਂ ਇੱਕ ਹੀ ਡਾਕਟਰ ਤੋਂ ਮਾਲ ਚੈੱਕ ਕਰਾਉਣੇ ਆ, ਕਿਤੋਂ ਵੀ ਲੱਗੇ। ਆਪਣੀ ਆਪ ਦੀ ਗਰੰਟਡ ਗੱਭਣ ਆ। ਜਿਹੜੇ ਵੀਰ ਨਾਲ ਸੌਦਾ ਹੁੰਦਾ ਆਪਣੇ ਘਰੋਂ ਜਮਾ ਤਸੱਲੀ ਕਰਵਾ ਕੇ ਲੈ ਕੇ ਜਾਵੇ ਬਾਈ।
ਠੀਕ ਆ।
ਜੇ ਤਾਂ ਹੁੰਦੀ ਢਾਈਆਂ ਮਹੀਨਿਆਂ ਦੀ, ਆਪਾਂ ਐਂ ਵੀ ਕਰ ਦਿੰਦੇ, ਪਰ ਅਗਲਾ ਆਪਦੀ ਤਸੱਲੀ ਕਰਵਾ ਕੇ ਲੈ ਕੇ ਜਾਵੇ, ਆਪਣੀ 50 ਦਿਨਾਂ ਦੀ ਗਰੰਟਡ ਗੱਭਣ।
ਓਕੇ ਬਾਈ।
ਹਾਂ ਬਾਈ।
50 ਦਿਨਾਂ ਦੀ ਬਾਈ ਕਹਿੰਦਾ ਚੈੱਕ ਕਰਵਾਈ ਵੀ ਆ, ਗੱਭਣ ਗਾਰੰਟੀ।
ਇਹ ਆਪ ਹੈਗੀ ਆ ਬਾਈ ਡੈਨਮਾਰਕ ਦੀ ਤੇ ਲੱਗਿਆ ਹੋਇਆ ਇਹਦੇ ਬਾਫ ਦਾ।
ਤਸੱਲੀ ਠੀਕ ਆ ਬਾਈ।
ਜਿਹਦੀ ਡਿਟੇਲ ਆਪਾਂ ਨੂੰ ਪਤਾ ਹੈਗਾ।
ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ। ਤੋਰਾ ਦੇਖੋ, ਸਮੀ ਪਲੀ ਫੁੱਲ ਆ। ਮਾਂ ਦਾ ਰਿਕਾਰਡ ਕੀ ਆ ਵੀਰੇ?
ਬਾਈ 25 ਤੋਂ ਪਲੱਸ ਵਾਲੀਆਂ ਵੱਛੀਆਂ ਇਹ।
25 ਤੋਂ ਪਲੱਸ।
ਹਾਂ ਬਾਈ।
ਫੇਸ ਬੜਾ ਚੰਗਾ ਦੇਖੋ, ਸਮੀ ਪਲੀ ਆ ਵੱਛੀ, ਚਮਕ ਵਾਲੀ ਆ, ਰਾਜੀ ਆ, ਕੱਦ ਵੱਡ ਵੀ ਚੰਗਾ। ਝੋਲੀ ਨੇੜ ਤੋਂ ਦਿਖਾ ਦਾਂਗੇ, ਝੋਲੀ ਸਾਫ ਆ ਵੀਰੇ?
ਹਾਂ ਬਾਈ, ਚਾਰ ਹੀ ਥਣ ਆ, ਫੋੜ ਛਾਂਗ ਇਹਦੇ ਵੀ ਕੋਈ ਨਹੀਂ। ਵੱਛੀ ਆਪਣੇ ਕਿਸੇ ਦੇ ਵੀ ਬਾਈ ਫੋੜ ਛਾਂਗ ਨਹੀਂ, ਬਾਈ ਚਾਰ ਚਾਰ ਥਣ ਹੀ ਆ।
ਓਕੇ ਬਾਈ।
ਹਾਂ।
ਲੈ ਬਾਈ, ਕਿਆ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਦੰਦ ਆ ਜਿਹੜੇ ਪੱਟ ਕੇ ਦਿਖਾਣੇ, ਜਮਾ ਖੀਰੀ ਆ ਬਾਈ, ਕਿਆ ਬਾਤ ਆ, ਕੱਚੀ ਖੀਰੀ ਆ ਤੇ ਚੌੜੀ ਚੂੜੀ ਦੇਖੋ ਪਿੱਛੇ ਤੋਂ ਬਹੁਤ ਆ।
ਪਿਓਰ ਖੀਰੀ ਆ ਇਹ ਵੀ। ਬਾਕੀ ਬਾਈ ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ।
ਕੋਈ ਫੋੜ ਛਾਂਗ।
ਬਾਕੀ ਸਮੀ ਪਲੀ ਵੱਛੀ ਆ ਜਾਂਦੀ ਆ।
ਸਹੀ ਆ ਬਾਈ, ਸਹੀ ਆ।
ਇਹਦਾ ਮੁੱਲ 42,000 ਰੁਪਿਆ ਬਾਈ, 40,000 ਦੀ ਵੱਛੀ ਇਹ ਦੇਣੀ ਹੈ।
42,000 ਰੁਪਿਆ ਮੁੱਲ, 40,000 ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ ਬਾਈ। ਅੱਗੇ ਵੀਰੇ 4 ਨੰਬਰ, ਇਹ ਵੀ ਗੱਭਣ।
ਹਾਂ ਬਾਈ, ਇਹ ਆਪ ਹੈਗੇ ਡੈਨਮਾਰਕ 40 116 ਦੀ।
ਠੀਕ ਆ।
ਗੱਭਣ ਹੈਗੀ ਆ ਬਾਈ, 3 ਮਹੀਨੇ ਦੀ ਚੈੱਕ ਪਾਸ।
ਠੀਕ
ਗਾਂ ਇਹਦੇ ABS ਦਾ ਚੈਂਪੀਅਨ ਲੱਗਿਆ ਬਾਈ।
ABS ਦਾ ਚੈਂਪੀਅਨ।
ਹਾਂ।
ਜਿਹੜੇ ਤੋਂ ਗੱਭਣ।
ਗੱਭਣ ਆ ਜੀ।
ਤੋਰਾ ਦੇਖੋ, ਸਮੀ ਪਲੀ ਰਾਜੀ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫੇਸ ਆ ਜਿਹੜਾ ਨੇੜ ਤੋਂ ਚੈੱਕ ਕਰਵਾਉਂਦੇ ਆ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ।
ਚੀਜ਼ ਆ ਬਾਈ ਇੱਕ, ਹਨਾ।
ਬਹੁਤ ਚੰਗੀ ਆ, ਇੱਕ ਚੀਜ਼ ਆ, ਸਹੀ ਗੱਲ ਆ। ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ। ਤੋਰਾ ਦੇਖੋ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੌੜੀ ਚੂੜੀ ਚੰਗੀ ਆ, ਚੰਗੇ ਸੀਮਨ ਗੱਭਣ ਦੱਸਿਆ ਬਾਈ ਨੇ, ਆਪ ਵੀ ਚੰਗੇ ਸੀਮਨ ਦੀ ਆ।
ਇੱਧਰ ਹੀ ਗੇੜਾ ਕਢਾ।
ਤੋਰਾ ਦੇਖੋ, ਝੋਲੀ ਕਮਾਲ ਆ ਬਾਈ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਕੀ ਬਾਤ ਆ। ਕਿੰਨਾ ਦੁੱਧ ਸੀ ਮਾਂ ਥੱਲੇ? 25
ਇਹਦੀ ਮਾਂ ਦਾ ਬਾਈ 32 ਤੋਂ ਪਲੱਸ ਆ।
32 ਪਲੱਸ।
ਹਾਂ, ਬਾਕੀ ਫੇਸ ਕੁਆਲਿਟੀ ਦੇਖ ਲਓ ਤੁਸੀਂ ਵੱਛੀ ਦੀ, ਕਿਸੇ ਪਾਸੋਂ ਹੱਥ ਧਰਾ ਨਹੀਂ।
ਸਹੀ ਗੱਲ ਆ ਬਾਈ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ
ਚੰਗੇ ਸੀਮਨ ਦੀ ਆਪ ਆ ਵੀਰੇ, ਜਿਹਦੀ ਡਿਟੇਲ ਪਤਾ ਉਹਦੀ ਡਿਟੇਲ ਦਵਾਂਗੇ ਆਪਾਂ, ਬਿਨਾਂ ਗੱਲ ਤੋਂ ਨਹੀਂ ਐ ਕਹਿ ਦਾਂਗੇ।
ਓਕੇ ਬਾਈ।
ਹਾਂ।
ਠੀਕ ਆ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਬਾਈ ਇਹਦਾ 52,000 ਰੁਪਿਆ, 50,000 ਦੀ ਵੱਛੀ ਦੇਣੀ ਹੈ।
52,000 ਰੁਪਿਆ।
ਬਾਕੀ ਆਪਾਂ ਜਿਹੜੇ ਫਾਰਮ ਚੋਂ ਲਈ ਆ, ਉਹਦੇ ਆਪਣੇ ਕੋਲ ਖੁੱਲੀ ਦੀ ਵੀਡੀਓ ਆ, ਜਿਹੜੇ ਬਾਈ ਨਾਲ ਸੌਦਾ ਹੋਊਗਾ ਫਾਰਮ ਦੀ ਵੀਡੀਓ ਪਾ ਦਾਂਗੇ।
ਬਹੁਤ ਠੀਕ ਆ।
ਹਾਂ ਬਾਈ।
ਜਿਹੜੇ ਫਾਰਮ ਚ ਬਾਈ ਨੇ ਲਈ ਆ, ਉਹਦੀ ਪ੍ਰੋਪਰ ਵੀਡੀਓ ਹੈਗੀ ਆ, ਬਾਇਓਡਾਟਾ ਸਾਰਾ ਗਾ, ਕਿਹੜੇ ਸੀਮਨ ਦੀ ਆ, ਮਾਂ ਦਾ ਰਿਕਾਰਡ ਚੰਗਾ ਦੱਸਿਆ, ਝੋਲੀ ਕਮਾਲ ਆ ਤੇ ਚੌੜੀ ਚੌੜੀ ਗੱਭਣ, ਚੈੱਕ ਪਾਸ ਓਕੇ ਆ ਬਾਈ। ਸਮੀ ਪਲੀ ਆ ਵੱਛੀ, ਬਹੁਤ ਵਧੀਆ ਰੁਪਈਏ ਵਟਾਊਗੀ ਤਿਆਰ ਹੋ ਕੇ, ਕਿਉਂ ਜਿਹੜੇ ਹਿਸਾਬ ਨਾਲ ਕੱਦ ਬੈੱਡ ਆ। ਅੱਗੇ ਬਈ ਇਹ ਵੀ ਗੱਭਣ?
ਇਹ ਬਾਈ 7 ਮਹੀਨੇ ਦੀ ਗੱਭਣ ਆ।
ਠੀਕ ਆ।
ਇਹਦਾ ਬਾਕੀ ਦੱਸਣ ਵੀ ਲੱਗੀ ਵੱਛੀ। ਇਹ ਵੀ ਬਾਈ ਜਿਹਦੇ ਨਾਲ ਸੌਦਾ ਹੋਊਗਾ ਬਾਈ ਨਾਲ ਚੈੱਕ ਪਾਸ ਕਰਵਾ ਕੇ ਲੈ ਕੇ ਜਾਣਾ, ਜਿਵੇਂ ਅੱਗੇ ਵੱਛੀਆਂ ਆਪਾਂ ਆਨਲਾਈਨ ਘੱਲੀਆਂ ਆਨੰਦਪੁਰ ਸਾਹਿਬ। ਜੇ ਕੋਈ ਬੰਦਾ ਆਨਲਾਈਨ ਵਾਲਾ ਵੀ ਆਉਂਦਾਗਾ ਤਾਂ ਵੀ ਆਪਣੀ ਗਾਰੰਟੀ ਹੋਊਗੀ, ਉਹ ਵੀਰ ਨੂੰ ਆਪਾਂ ਗਾਰੰਟੀ ਦੇ ਤਿੰਨ ਵੱਛੀਆਂ ਘੱਲੀਆਂ ਨੇ, ਘਰੇ ਆ ਕੇ ਚੈੱਕ ਕਰਾਈਆਂ, ਗਾਰੰਟੀ ਦੇ ਵੀ ਘੱਲ ਦਿਆਂਗੇ, ਇਹ ਨਹੀਂ ਗੱਲ।
ਠੀਕ ਆ ਬਾਈ।
ਇਹ ਹੈਗੀ ਆ ਬਾਈ ਆਪ ਬਰੂਡ ਦੀ।
ਓਕੇ।
ਤੇ ਇਹਦੇ ਵੀ ਸੀਮਨ ਲੱਗਿਆ ਵਾ ਚੰਗਾ, ਇਹਦੀ ਵੀ ਡਿਟੇਲ ਆਪਾਂ ਦੇ ਦਾਂਗੇ।
ਠੀਕ ਆ।
ਹਾਂ, ਇਹਦਾ ਸੀਮਨ ਮੈਂ ਭੁੱਲ ਗਿਆ, ਬਫ ਤੋਂ ਗੱਭਣ ਆ ਬਾਈ ਇਹ।
ਓਕੇ।
ਹਾਂ।
ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਗੱਭਣ ਆ। ਅਡਰ ਦੀ ਕੁਆਲਿਟੀ ਆ ਜਿਹੜੀ ਚੈੱਕ ਕਰ ਲਓ, 7ਵੇਂ ਮਹੀਨੇ 'ਚ ਬਾਈ ਪੈਰ ਧਰ ਲਿਆ, ਅਡਰ ਆ ਜਿਹੜਾ ਪੱਟਣਾ ਸ਼ੁਰੂ ਕਰ ਲਿਆ। ਲੈ ਕਿਆ ਬਾਤ, ਤਿਆਰੀ ਬਹੁਤ ਚੰਗੀ ਆ ਨਾ ਅਡਰ।
ਹਾਂ ਬਾਈ, ਤਿਆਰੀ ਬਹੁਤ ਸੋਹਣੀ।
7ਵੇਂ ਮਹੀਨੇ 'ਚ ਤਿਆਰੀ ਸ਼ੁਰੂ ਕਰ।
ਬਾਕੀ ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ।
ਬੜਾ ਚੰਗਾ, ਕੱਦ ਵੱਡ, ਸਮੀ ਪਲੀ, ਰਾਜੀ ਰੂਜੀ ਫੁੱਲ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਬਾਈ ਇਹਦਾ ਵੀ 52,000 ਰੁਪਿਆ। 50,000 ਦੀ ਵੈੜ ਦੇ ਦੇਵਾਂਗੇ। ਜੇ ਕੋਈ ਵੀਰ ਇਕੱਠਿਆਂ ਲਊਗਾ ਵੱਛੀਆਂ, ਉਹਦਾ ਉਹੋ ਜਿਹਾ ਮਾਣ ਤਾਨ ਹੋਊਗਾ, ਜੇ ਕੋਈ ਜੋੜੀ ਲਊਗਾ ਉਹਨੂੰ ਉਹੋ ਜਿਹਾ ਮਾਣ ਤਾਨ ਦੇ ਦਾਂਗੇ ਬਾਈ।
ਠੀਕ ਆ ਬਾਈ। ਕੱਲੀ ਦਾ ਮੁੱਲ ਇਹਦਾ 52,000, 52,000 ਹੀ ਹੈ ਨਾ ਵੀਰੇ? 50,000 ਦੀ ਦੇ 50,000 ਦੀ ਦੇ ਰਹੇ ਆ, 52,000 ਰੁਪਿਆ ਮੁੱਲ ਆ।
ਹਾਂ ਹਾਂ, 50,000 ਦੀ ਬਾਈ।
ਜੇ ਭਰਾ ਕਹਿੰਦਾ ਕੋਈ ਇਕੱਠੀਆਂ ਲਊਗਾ ਤਾਂ ਉਹੋ ਜਿਹਾ
ਉਹੋ ਜਿਹਾ ਮਾਣ ਤਾਨ ਕਰ ਦਿਆਂਗੇ, ਕੋਈ ਇਹ ਨਹੀਂ ਗੱਲ ਬਾਈ।
ਵਧੀਆ ਚੰਗਾ ਮਾਣ ਤਾਨ ਹੋ ਜਾਊਗਾ ਬਾਈ। ਅੱਗੇ ਵੀਰੇ ਸੂਈ ਵੀ ਆ?
ਇਹ ਸੱਜਰ ਸੂਈ ਆ ਬਾਈ, ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਠੀਕ ਆ।
ਇਸ ਟਾਈਮ ਇਹਦੇ ਥੱਲੇ ਬਾਈ 15 ਲੀਟਰ ਦੁੱਧ ਜਮਾ ਮੈਨ ਨਾਲ ਤਿਆਰ ਆ।
ਠੀਕ ਆ।
ਭਲਾ ਅਗਲਾ ਕੋਈ ਤਿੰਨ ਡੰਗ ਚੋ ਕੇ ਲਈ ਆਪਦੀ।
ਤਿੰਨ ਡੰਗ ਚੋ ਲੇ। ਬੱਚਾ ਕੀ ਆ ਮਗਰ?
ਵੱਛਾ ਬਾਈ।
ਵੱਛਾ, ਠੀਕ ਆ। ਵੱਛਾ ਬਹੁਤ ਚੰਗਾ ਦਿੱਤਾ ਨਾ।
ਵੱਛਾ ਬਾਈ ਬਹੁਤ ਕੁਆਲਿਟੀ ਵਾਲਾ ਹੈਗਾ।
ਕੁਆਲਿਟੀ ਬਹੁਤ ਆ ਯਾਰ ਵੱਛੇ ਦੀ। ਫੇਸ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਦੇਖੋ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ?
ਚਵਾਈ ਬਾਈ ਇੱਕ ਨੰਬਰ ਆ, ਪੂਰੀ ਮੋਟੀ ਧਾਰ ਆ।
ਠੀਕ ਆ।
2 ਮਿੰਟਾਂ 'ਚ ਧਾਰ ਨਿਕਲ ਜਾਂਦੀ ਆ, ਪੂਰੀ ਚਵਾਈ ਮੋਟੀ ਲੱਗੀ ਵੀ ਆ।
ਠੀਕ ਆ ਬਾਈ। ਤੇ ਮੁੱਲ ਕੀ ਆ ਜਾਇਜ਼ ਆ?
ਮੁੱਲ ਬਾਈ ਜੀ ਇਹਦਾ ਹੈਗਾ 58,000 ਰੁਪਿਆ। 56,000 ਦੀ ਆਪਾਂ ਵੈੜ ਦੇਣੀ ਆ, ਦੂਜਾ ਸੂਆ ਸਹੀ ਰੀਜਨਲ ਸੂਈ ਹੈ ਇਹ।
58,000 ਰੁਪਿਆ ਮੁੱਲ ਆ, 56,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਦੂਜਾ ਸੂਆ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, 2 ਮਿੰਟਾਂ 'ਚ ਬਾਈ ਕਹਿੰਦਾ ਚਵਾਈ ਹੋ ਜਾਂਦੀ ਆ, ਕਿਉਂ ਥਣ ਬਹੁਤ ਚੰਗਾ।
ਬਾਕੀ ਬਾਈ ਸੀਲ ਠੰਡੀ ਪੂਰੀ ਫੁੱਲ ਆ, ਭਲਾ ਨਿਆਣਾ ਪਾ ਕੇ ਭਲਾ ਨਾ ਪਾ ਕੇ।
ਕਮਾਲ ਦਾ। ਠੀਕ ਆ।
ਕਈ ਵਾਰੀ ਆਪਾਂ ਪਾਉਂਦੇ ਵੀ ਨਹੀਂ, ਪਰ ਨਿਆਣਾ ਵਧੀਆ ਪਾਉਂਦੀ ਆ, ਐ ਨਹੀਂ ਚੱਕਰ ਕੋਈ। ਠੀਕ ਹੈ ਨਾ ਬਾਈ, ਜਿੰਨਾ ਤਾਂ ਹੈਗਾ ਦੁੱਧ ਆਪਾਂ ਓਨਾ ਹੀ ਦੱਸਿਆ।
ਸਹੀ।
ਕੋਈ ਇਹ ਨਹੀਂ ਗੱਲ, ਭਲਾ ਅਗਲਾ ਤਿੰਨ ਡੰਗ ਚੋ ਲੇ ਆਪਦੀ।
ਅੱਗੇ ਵੀਰੇ ਲਾਸਟ ਤੋਕੜ ਗੱਬਣ।
ਹਾਂ ਬਾਈ, ਇਹ ਤੋਕੜ ਗੱਬਣ ਆ।
ਕਿਹੜਾ ਸੂਆ ਵੀਰੇ?
ਦੂਜਾ ਸੂਏ ਵਾਸਤੇ ਗੱਬਣ ਆ ਬਾਈ, ਪਹਿਲਾ ਸੂਆ ਸੂਈ ਵੀ ਆ।
ਠੀਕ ਆ।
2.5 ਮਹੀਨੇ ਦੀ ਬਾਈ ਗੱਬਣ, ਚੈੱਕ ਪਾਸ ਆ।
2.5 ਮਹੀਨੇ ਦੀ।
ਹਾਂਜੀ।
ਠੀਕ ਆ, ਦੁੱਧ ਕਿੰਨਾ?
ਦੁੱਧ ਜਮਾ ਸਹੀ ਬਾਈ, ਮੈਂ ਨਾਲ 7 ਲੀਟਰ ਆ।
7 ਲੀਟਰ 7 ਲੀਟਰ ਦੁੱਧ ਹਾਜ਼ਰ ਆ, 2.5 ਮਹੀਨੇ ਦੀ ਚੈੱਕ ਪਾਸ, ਫੁੱਲ ਕੱਦ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ।
ਹਾਂ ਬਾਈ।
ਚਵਾਈ ਕਿਵੇਂ ਆ?
ਚਵਾਈ ਬਾਈ ਜਮਾ ਇੱਕ ਨੰਬਰ ਆ, ਪੂਰੀ ਮੋਟੀ ਧਾਰ ਆ। ਬਾਕੀ ਫੇਸ ਕੁਆਲਿਟੀ ਨਸਲ ਬਰੀਡ ਵਾਲੀ ਆ।
ਸਹੀ ਆ, ਫੇਸ ਦੇਖਣਾ ਬਾਈ। ਬਿਊਟੀ ਬੜੀ ਚੰਗੀ ਆ ਵਹਿੜ ਦੀ, ਫੁੱਲ ਕੱਦ, ਸਮੀ ਪਲੀ ਆ ਬਾਈ। ਚੈੱਕ ਪਾਸ ਆ 2.5 ਮਹੀਨਿਆਂ ਦੀ, ਆਪਦੀ ਬਾਈ ਚੈੱਕ ਕਰਵਾ ਲਿਓ ਹਨਾ। ਫੇਸ ਦੇਖੋ, ਫੇਸ ਬੜਾ ਪਿਆਰਾ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਮੁੱਲ ਬਾਈ ਇਹਦਾ 52,000 ਰੁਪਿਆ, 50,000 ਦੀ ਕੋਈ ਵੈੜ ਦੇ ਦੇਣੀ ਆ।
52,000 ਰੁਪਿਆ ਮੁੱਲ ਆ ਬਾਈ, 50,000 ਦੀ ਬਾਈ ਕਹਿੰਦਾ ਵਹਿੜ ਦੇ ਦਿਆਂਗੇ। ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ।
ਬਾਕੀ ਕੱਦ ਕਾਠ ਦੇਖ ਲਓ ਬਾਈ, ਸਾਰੀਆਂ ਵਹਿੜਾਂ ਚੋਂ ਡਬਲ ਆ ਇਹਦਾ। ਲੈਂਥ ਵੀ ਪੂਰੀ ਆ ਵਹਿੜ ਦੀ।
ਸਹੀ।
ਜਿੱਦਾਂ ਤਿਆਰ ਹੋਊਗੀ, ਦੁੱਗਣੇ ਰੁਪਏ ਕਰੂਗੀ।
ਦੁੱਗਣੇ ਰੁਪਏ ਕਰੂਗੀ।
ਹਾਂ ਬਾਈ।
ਸਹੀ ਆ ਬਾਈ। ਆ ਨਗ ਸੀ ਭਰਾ ਕੋਲੇ ਜਿਹੜੇ ਸਾਰੀ ਦਿਖਾਤੇ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।